ਹਾਂ, ਕਦੇ ਕਦੇ ਮੈਨੂੰ ਅਫਸਰ ਕਹਿੰਦੇ ਨੇ ਪ੍ਰੋਟੋਕਾਲ ਹੈ ਜੀ, ਇੱਥੇ ਨਾ ਜਾਇਓ। ਕਿਉਂ ਨਾ ਜਾਈਏ ਯਾਰ? ਪ੍ਰੋਟੋਕਾਲ ਹੈ ਜੀ, ਉਹ ਬਣਾ ਲੈਂਦੇ ਨੇ ਇੱਕ ਚੇਨ ਜੀ, ਹਿਊਮਨ ਚੇਨ, ਇੱਕ ਰੱਸੇ ਲਾ ਲੈਂਦੇ ਐਦਾਂ। ਮੈਂ ਕਿਹਾ ਯਾਰ ਤੁਸੀਂ ਮੈਨੂੰ ਰੱਸਿਆਂ 'ਚ ਕਿਉਂ ਲੈ ਕੇ ਜਾ ਰਹੇ ਹੋ? ਲੋਕਾਂ ਨੇ ਤਾਂ ਜਿਤਾਇਆ, ਲੋਕਾਂ ਨੇ ਫੋਟੋ ਖਿਚਾ ਲੈਣ ਦਿਓ, ਕੋਈ ਗੱਲ ਨਹੀਂ, ਫੋਟੋਆਂ ਖਿਚਾਣੇ ਉਹਨਾਂ ਲਈ ਲਾਈਫ ਟਾਈਮ ਹੈ ਉਹ। ਹਾਂ, ਕਦੇ ਕਦੇ ਮੈਨੂੰ ਅਫਸਰ ਕਹਿੰਦੇ ਨੇ ਪ੍ਰੋਟੋਕਾਲ ਹੈ ਜੀ, ਇੱਥੇ ਨਾ ਜਾਇਓ। ਕਿਉਂ ਨਾ ਜਾਈਏ ਯਾਰ? ਪ੍ਰੋਟੋਕਾਲ ਹੈ ਜੀ, ਉਹ ਬਣਾ ਲੈਂਦੇ ਨੇ ਇੱਕ ਚੇਨ ਜੀ, ਹਿਊਮਨ ਚੇਨ, ਇੱਕ ਰੱਸੇ ਲਾ ਲੈਂਦੇ ਐਦਾਂ। ਮੈਂ ਕਿਹਾ ਯਾਰ ਤੁਸੀਂ ਮੈਨੂੰ ਰੱਸਿਆਂ 'ਚ ਕਿਉਂ ਲੈ ਕੇ ਜਾ ਰਹੇ ਹੋ? ਲੋਕਾਂ ਨੇ ਤਾਂ ਜਿਤਾਇਆ, ਲੋਕਾਂ ਨੇ ਫੋਟੋ ਖਿਚਾ ਲੈਣ ਦਿਓ, ਕੋਈ ਗੱਲ ਨਹੀਂ, ਫੋਟੋਆਂ ਖਿਚਾਣੇ ਉਹਨਾਂ ਲਈ ਲਾਈਫ ਟਾਈਮ ਹੈ ਉਹ। ਅਸਲ 'ਚ ਪਹਿਲਾਂ ਇਦਾਂ ਹੁੰਦਾ ਨਹੀਂ ਸੀਗਾ। ਮੁੱਖ ਮੰਤਰੀ ਇੱਕ ਹਊਆ ਬਣਾ ਕੇ ਰੱਖਤਾ ਸੀ ਕਿ ਇਹਦੇ ਨੇੜੇ ਨਹੀਂ ਜਾਈਦਾ ਹੁੰਦਾ। ਹਊਆ ਕ੍ਰੀਏਟ, ਨਾ ਕੋਈ ਘਰੇ ਵੜਨ ਦੇਵੇ ਉੱਥੇ, ਨਾ ਇੱਥੇ ਮਿਲਣ ਦੇਵੇ। ਕੁਛ ਉਹਨਾਂ ਦਾ ਆਪਦਾ ਵੀ ਇੰਟਰਸਟ ਹੈ ਨਹੀਂ ਸੀ ਲੋਕਾਂ 'ਚ। ਸੋ ਜਿਹੜੇ 5 ਸਾਲ ਘਰਾਂ ਦੇ ਅੰਦਰੋਂ ਕੁੰਡੇ ਲਾ ਕੇ ਬੈਠੇ ਰਹੇ, ਲੋਕਾਂ ਨੇ ਉਹਨਾਂ ਦੇ ਅਗਲੇ 20-25 ਸਾਲ ਵਾਸਤੇ ਬਾਹਰੋਂ ਕੁੰਡੇ ਲਾਤੇ। ਹੁਣ ਉਹ ਬਾਹਰ ਨਹੀਂ ਨਿਕਲ ਸਕਦੇ, ਹੁਣ ਬਾਹਰ ਨਹੀਂ ਨਿਕਲ ਸਕਦੇ, ਕਿਉਂਕਿ ਪਬਲਿਕ ਹੈ, ਜਨਤਾ ਹੈ। ਮੇਰੀ ਕੋਈ ਔਕਾਤ ਨਹੀਂ ਕਿ ਮੈਂ ਹਰਾਤੇ। ਮੈਂ ਕਦੋਂ ਹਰਾਤੇ? ਅਸੀਂ ਤਾਂ ਆਮ ਜਿਹੇ ਘਰਾਂ ਦੇ ਪਿੰਡਾਂ 'ਚ ਉੱਠੇ ਹੋਏ ਮੁੰਡੇ ਆ। ਮਿਹਨਤਾਂ ਕਰਕੇ ਪਹਿਲਾਂ ਕਲਾ ਦੇ ਖੇਤਰ 'ਚ ਆ ਗਏ, ਮਿਹਨਤ ਕੀਤੀ, ਲੋਕਾਂ ਨੇ ਪਿਆਰ ਦਿੱਤਾ, ਉਦੋਂ ਵੀ ਲੋਕਾਂ ਦੇ ਪਿਆਰ ਨਾਲ ਹੀ ਬਣੇ। ਉਹ ਤੋਂ ਬਾਅਦ ਇੱਧਰ ਆ ਗਏ, ਇੱਧਰ ਲੋਕਾਂ ਨੇ ਪਿਆਰ ਦਿੱਤਾ, ਇੱਥੇ ਵੀ ਲੋਕਾਂ ਦੇ ਪਿਆਰ ਨਾਲ ਹੀ ਬਣੇ ਆ, ਕਿਉਂਕਿ ਪਬਲਿਕ ਹੈ, ਸਭ ਜਾਣਤੀ ਹੈ। ਇਹ ਲੋਕ ਨੇ, ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ। ਬੜੇ ਬੜੇ ਡੇਗੇ ਵੀ ਹੈ ਥੱਲੇ, ਜੇ ਹੰਕਾਰ ਆ ਜੇ ਜਾਂ ਲੋਕਾਂ ਨੂੰ ਟਿੱਚ ਸਮਝਣ ਲੱਗ ਜਾਣ। ਸੋ ਉਹਨਾਂ ਨੇ ਕੀ ਕੀਤਾ ਨਾ, ਉਹਨਾਂ ਨੇ ਇੱਕ ਬੜੇ ਸਾਜ਼ਿਸ਼ ਦੇ ਤਹਿਤ, ਬੜੀ ਸੋਚੀ ਸਮਝੀ ਨੀਤੀ ਦੇ ਤਹਿਤ ਇਹ ਸਰਕਾਰੀ ਅਦਾਰੇ ਖਤਮ ਕੀਤੇ। ਹਾਂ, ਕਦੇ ਕਦੇ ਮੈਨੂੰ ਅਫਸਰ ਕਹਿੰਦੇ ਨੇ ਪ੍ਰੋਟੋਕਾਲ ਹੈ ਜੀ, ਇੱਥੇ ਨਾ ਜਾਇਓ। ਕਿਉਂ ਨਾ ਜਾਈਏ ਯਾਰ? ਪ੍ਰੋਟੋਕਾਲ ਹੈ ਜੀ, ਉਹ ਬਣਾ ਲੈਂਦੇ ਨੇ ਇੱਕ ਚੇਨ ਜੀ, ਹਿਊਮਨ ਚੇਨ, ਇੱਕ ਰੱਸੇ ਲਾ ਲੈਂਦੇ ਐਦਾਂ। ਮੈਂ ਕਿਹਾ ਯਾਰ ਤੁਸੀਂ ਮੈਨੂੰ ਰੱਸਿਆਂ 'ਚ ਕਿਉਂ ਲੈ ਕੇ ਜਾ ਰਹੇ ਹੋ? ਲੋਕਾਂ ਨੇ ਤਾਂ ਜਿਤਾਇਆ, ਲੋਕਾਂ ਨੇ ਫੋਟੋ ਖਿਚਾ ਲੈਣ ਦਿਓ, ਕੋਈ ਗੱਲ ਨਹੀਂ, ਫੋਟੋਆਂ ਖਿਚਾਣੇ ਉਹਨਾਂ ਲਈ ਲਾਈਫ ਟਾਈਮ ਹੈ ਉਹ। ਅਸਲ 'ਚ ਪਹਿਲਾਂ ਇਦਾਂ ਹੁੰਦਾ ਨਹੀਂ ਸੀਗਾ। ਮੁੱਖ ਮੰਤਰੀ ਇੱਕ ਹਊਆ ਬਣਾ ਕੇ ਰੱਖਤਾ ਸੀ ਕਿ ਇਹਦੇ ਨੇੜੇ ਨਹੀਂ ਜਾਈਦਾ ਹੁੰਦਾ। ਹਊਆ ਕ੍ਰੀਏਟ, ਨਾ ਕੋਈ ਘਰੇ ਵੜਨ ਦੇਵੇ ਉੱਥੇ, ਨਾ ਇੱਥੇ ਮਿਲਣ ਦੇਵੇ। ਕੁਛ ਉਹਨਾਂ ਦਾ ਆਪਦਾ ਵੀ ਇੰਟਰਸਟ ਹੈ ਨਹੀਂ ਸੀ ਲੋਕਾਂ 'ਚ। ਸੋ ਜਿਹੜੇ 5 ਸਾਲ ਘਰਾਂ ਦੇ ਅੰਦਰੋਂ ਕੁੰਡੇ ਲਾ ਕੇ ਬੈਠੇ ਰਹੇ, ਲੋਕਾਂ ਨੇ ਉਹਨਾਂ ਦੇ ਅਗਲੇ 20-25 ਸਾਲ ਵਾਸਤੇ ਬਾਹਰੋਂ ਕੁੰਡੇ ਲਾਤੇ। ਹੁਣ ਉਹ ਬਾਹਰ ਨਹੀਂ ਨਿਕਲ ਸਕਦੇ।